ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਅੱਜ ਦੀ ਇੱਕ ਨਵੀਂ ਕਹਾਣੀ। ਦੋਸਤੋ, ਇਹ ਕਹਾਣੀ ਦਾ ਨਾਮ ਕਾਲਜ ਦਾ ਪਿਆਰ। ਕਾਲਜ ਦੇ ਵਿੱਚ ਹਜੇ ਨਵੀਂ-ਨਵੀਂ ਐਡਮਿਸ਼ਨ ਕਰਵਾਈ ਸੀ, ਕਿਸੇ ਨੂੰ ਜਾਣਦਾ ਵੀ ਨਹੀਂ ਸੀ। ਮੇਰਾ ਪਹਿਲਾ ਦਿਨ ਕਿਵੇਂ ਨਾ ਕਿਵੇਂ ਲੰਘ ਗਿਆ। ਘਰ ਆਇਆ ਤਾਂ ਮੰਮੀ ਡੈਡੀ ਨੇ ਪੁੱਛਿਆ, ਕਿਵੇਂ ਲੱਗਾ ਕਾਲਜ? ਕਿਉਂਕਿ ਡੈਡੀ ਨੇ ਮੈਨੂੰ ਸਾਡੇ ਇਲਾਕੇ ਦੇ ਸਭ ਤੋਂ ਵਧੀਆ ਕਾਲਜ ਵਿੱਚ ਲਗਾਇਆ ਸੀ। ਪਰ ਮੇਰਾ ਮਨ ਸੀ ਮੈਂ ਚੰਡੀਗੜ੍ਹ ਜਾ ਪੜ੍ਹਾਂ, ਪਰ ਮੰਮੀ ਡੈਡੀ ਦਾ ਇਕਲੌਤਾ ਤੇ ਲਾਡਲਾ ਹੋਣ ਕਰਕੇ ਮੈਨੂੰ ਚੰਡੀਗੜ੍ਹ ਨਹੀਂ ਭੇਜਿਆ। ਮੇਰੀ ਪੜ੍ਹਾਈ ਵੀ ਖਤਮ ਖੇਤੀਬਾੜੀ ਵਾਲੀ ਸੀ, ਜਿਸ ਕਰਕੇ ਮੈਂ ਵੀ ਸੋਚਿਆ, ਚੱਲ ਮੰਮੀ ਡੈਡੀ ਦਾ ਦਿਲ ਨਹੀਂ ਲੱਗਣਾ ਮੇਰੇ ਬਿਨਾਂ, ਬਾਕੀ ਘਰ ਦੇ ਕੰਮ ਵੀ ਹੋਣੇ ਆ, ਪੜ੍ਹਾਈ ਤਾਂ ਐਈਂ ਹੋ ਜੂ, BSc ਕਿਹੜਾ ਇੰਨੀ ਔਖੀ ਹੈ। ਮੈਂ ਦੱਸਿਆ ਵੀ ਵਧੀਆ ਸੀ ਕਾਲਜ, ਸਾਡੀ ਕਲਾਸ ਲੱਗੀ। ਦਿਨ ਲੰਘ ਗਏ, ਮੇਰੇ ਦੋਸਤ ਬਣ ਗਏ, ਵਧੀਆ ਕਾਲਜ ਵਿੱਚ ਜੀਅ ਲੱਗਣ ਲੱਗ ਗਿਆ। ਮੇਰੇ ਦੋ ਦੋਸਤ ਸੀ ਜਿਨ੍ਹਾਂ ਨਾਲ ਮੈਂ ਬੈਠਦਾ ਸੀ, ਦਿਲ ਦੇ ਕਰੀਬ ਹੋ ਗਏ ਸੀ ਉਹ। ਹੁਣ ਉਹਨਾਂ ਬਿਨਾਂ ਜੀਅ ਨਹੀਂ ਲੱਗਦਾ ਸੀ ਕਲਾਸ ਦੇ ਵਿੱਚ ਵੀ। ਸਾਡੀ ਡਿਗਰੀ 4 ਸਾਲ ਦੀ ਹੁੰਦੀ ਹੈ। ਪਹਿਲਾ ਸਾਲ ਸੀ ਇਹ ਮੇਰਾ, ਮੈਂ ਪੜ੍ਹਾਈ ਵੱਲ ਧਿਆਨ ਜ਼ਿਆਦਾ ਦਿੰਦਾ ਸੀ। ਸਾਨੂੰ ਬਾਹਰ ਘੁੰਮਣ ਦਾ ਸ਼ੌਂਕ ਜਾਂ ਨਹੀਂ ਸੀ, ਨਾ ਹੀ ਹੋਰਾਂ ਵਾਂਗ ਕੰਟੀਨ ਬੰਕ ਕਰਕੇ, ਕਲਾਸ ਨੂੰ ਬੰਕ ਕਰਕੇ ਕੰਟੀਨ 'ਚ ਜਾ ਬੈਠਣਾ, ਇਹ ਸਾਡੀ ਆਦਤ ਨਹੀਂ ਸੀ। ਕਲਾਸ ਅਟੈਂਡ ਕਰਕੇ ਸਿੱਧਾ ਘਰ ਨੂੰ ਜਾਣਾ। ਸਾਡੇ ਪਹਿਲੇ ਸਾਲ ਦੇ ਪੇਪਰ ਹੋਏ। ਹੁਣ ਦੂਜੇ ਸਾਲ ਦੇ ਵਿੱਚ ਸਾਨੂੰ ਵੀ ਹਵਾ ਲੱਗੀ। ਅਸੀਂ ਵੀ ਸੋਹਣੇ ਸੋਹਣੇ ਬਣ ਕੇ ਆਉਣਾ, ਟੌਰ ਕੱਢ ਕੇ ਰੱਖਣੀ ਵੀ ਸਾਨੂੰ ਵੀ ਕੁੜੀਆਂ ਦੇਖਣ। ਪੜ੍ਹਦੇ ਵੀ ਸੀ, ਪਰ ਪਹਿਲਾਂ ਵਾਂਗੂ ਨਹੀਂ। ਹੁਣ ਕਾਲਜ ਦੇ ਹੋਰਾਂ ਕੋਰਸਾਂ ਦੇ ਜਵਾਕਾਂ ਦੇ ਨਾਲ ਬੈਠ ਉੱਠਣ ਲੱਗੇ। ਪਾਰਟੀਬਾਜ਼ੀ ਵਿੱਚ ਪੈਰ ਪੈ ਗਿਆ। ਹੁਣ ਕੰਟੀਨ ਦੇ ਵਿੱਚ ਬੈਠ ਕੇ ਟਾਈਮ ਪਾਸ ਆਮ ਹੀ ਸੀ। ਮੇਰੇ ਨਾਲ ਆਲੇ ਕੁੜੀਆਂ ਦੇਖ ਕੇ ਜਿਹੜੀਆਂ ਸੋਹਣੀਆਂ ਲੱਗਦੀਆਂ, ਉਹਨਾਂ ਨੂੰ ਵੀ ਪ੍ਰਪੋਜ਼ ਲਾ ਦਿੰਦੇ। ਕੋਈ ਮੰਨ ਜਾਂਦੀ, ਕੋਈ ਨਾਂਹ ਕਰ ਜਾਂਦੀ ਤੇ ਕੋਈ ਵੀਰ ਕਹਿ ਕੇ ਸਨਮਾਨਿਤ ਕਰ ਜਾਂਦੀ। ਚੌਥਾ ਸਮੈਸਟਰ ਤੱਕ ਮੇਰੇ ਨਾਲ ਵਾਲੀਆਂ ਨਾਲ ਦੀਆਂ ਵੀ ਸਹੇਲੀਆਂ ਨਾਲੇ ਹੋਣਗੇ ਤੇ ਮੈਂ ਉਹਨਾਂ ਦੀਆਂ ਸਹੇਲੀਆਂ ਨੂੰ ਭਾਬੀ ਕਹਿਣ ਲੱਗਾ। ਮੈਂ ਸੋਹਣਾ ਬਹੁਤ ਸੀ, ਬਹੁਤ ਕੁੜੀਆਂ ਦੇਖਦੀਆਂ ਵੀ ਸੀ, ਪਰ ਮੇਰੇ ਦਿਲ ਨੂੰ ਜੋ ਲੱਗੇ ਉਹਦੇ ਹਜੇ ਦਰਸ਼ਨ ਨਹੀਂ ਸੀ ਹੋਏ। ਮੇਰੇ ਯਾਰਾਂ ਦੀਆਂ ਸਹੇਲੀਆਂ ਅਕਸਰ ਹੀ ਉਹਨਾਂ ਤੋਂ ਮੇਰੇ ਬਾਰੇ ਪੁੱਛਦੀਆਂ। ਫਿਰ ਮੇਰੇ ਯਾਰਾਂ ਨੇ ਮੈਨੂੰ ਛੇੜਨਾ ਵੀ ਕਿਤੇ ਨਾ ਕਿਤੇ ਟਾਂਕਾ ਲਾ ਲੈ ਤੂੰ ਵੀ। ਮੈਂ ਵੀ ਹੱਸਣਾ ਵੀ ਕੋਈ ਮੇਰੇ ਵਰਗੀ ਲੱਭ ਜੇ, ਫਿਰ ਸਵਾਦ ਆਜੂ ਯਾਰੀ ਲਾਉਣ ਦਾ। ਮੇਰੇ ਯਾਰ ਹੱਸਦੇ ਵੀ ਇਹੋ ਜਿਹੀ ਕਿੱਥੋਂ ਲੱਭ ਕੇ ਲਿਆਈ ਏ।
ਆਏ ਹੀ ਸਰਦੀਆਂ ਆਈਆਂ ਦੇ ਦਿਨ ਵਿੱਚ ਮੇਰੇ ਨਾਲ ਉਹਦੀ ਮੁਲਾਕਾਤ ਹੋਈ। ਦਰਅਸਲ ਮੈਂ ਕਾਲਜ ਬੱਸ 'ਤੇ ਆਉਂਦਾ ਸੀ। ਉਸ ਦਿਨ ਉਹਨਾਂ ਦੀ ਬੱਸ ਦੇ ਵਿੱਚ ਜਵਾਕਾਂ ਦੀ ਗਿਣਤੀ ਘੱਟ ਹੋਣ ਕਰਕੇ ਉਹਨਾਂ ਦੇ ਰੂਟ ਦੇ ਜਵਾਕਾਂ ਨੂੰ ਸਾਡੇ ਰੂਟ ਦੇ ਵਿੱਚ ਸ਼ਿਫਟ ਕਰ ਦਿੱਤਾ। ਉਹਨਾਂ ਦੇ ਪਿੰਡ ਵਿੱਚੋਂ ਤਿੰਨ ਹੀ ਕੁੜੀਆਂ ਸੀ, ਇੱਕ ਉਹ ਤੇ ਦੋ ਹੋਰ। ਉਹਦੇ ਵੱਲ ਅਚਾਨਕ ਹੀ ਮੇਰੀ ਨਿਗਾਹ ਵੱਜ ਗਈ। ਵੈਸੇ ਤਾਂ ਮੈਂ ਕੁੜੀਆਂ ਵੱਲ ਦੇਖਦਾ ਹੀ ਨਹੀਂ ਸੀ। ਉਹਦੇ ਵੱਲ ਜਦੋਂ ਮੈਂ ਦੇਖਿਆ, ਮੈਂ ਦੇਖਦਾ ਹੀ ਰਹਿ ਗਿਆ। ਉਹ ਮੇਰੀ ਸਾਹਮਣੇ ਸੀਟ 'ਤੇ ਬੈਠੀ ਸੀ, ਹੈੱਡਫੋਨ ਲੱਗੇ ਹੋਏ ਸੀ ਤੇ ਕਿਤਾਬ ਪੜ੍ਹ ਰਹੀ ਸੀ। ਉਹ ਸ਼ਰੀਫ ਜਿਹੀ ਲੱਗਦੀ ਸੀ ਦੇਖਣ ਵਿੱਚ। ਸੋਹਣੀ ਵੀ ਬਹੁਤ ਸੀ, ਮਾਸੂਮ ਵੀ ਸੀ, ਪਰ ਇੱਕ ਗੱਲ ਸੀ ਉਹਦੇ ਵਿੱਚ, ਉਹ ਸੂਟ ਨਹੀਂ ਸੀ ਪਾਉਂਦੀ, ਪਰ ਜੀਨਸ ਵਿੱਚ ਵੀ ਕਹਿਰ ਲੱਗਦੀ ਸੀ। ਸਾਰੇ ਰਾਹ ਮੇਰੀ ਨਿਗਾਹ ਉਸ ਤੋਂ ਹਟੀ ਹੀ ਨਹੀਂ, ਪਰ ਉਹਨੇ ਇੱਕ ਵਾਰੀ ਵੀ ਨਿਗਾਹ ਘੁਮਾ ਕੇ ਇੱਧਰ-ਉੱਧਰ ਨਹੀਂ ਦੇਖਿਆ। ਕਾਲਜ ਆ ਗਿਆ। ਬੱਸ ਵਿੱਚ ਭੀੜ ਕਰਕੇ ਉਹ ਬੈਠੀ ਹੀ ਰਹੀ ਤੇ ਅਖੀਰ 'ਤੇ ਉਤਰੀ। ਮੈਂ ਵੀ ਉਹਦੇ ਵਿੱਚ ਕੁਝ ਜ਼ਿਆਦਾ ਹੀ ਇੰਟਰਸਟਿਡ ਸੀ। ਉਹ ਬੱਸ ਤੋਂ ਉਤਰੀ, ਉਤਰਦੇ ਸਾਰ ਉਹਨੇ ਕਿਸੇ ਨੂੰ ਕਾਲ ਕੀਤੀ। ਮੈਂ ਉਹਦੇ ਪਿੱਛੇ-ਪਿੱਛੇ ਹੀ ਜਾ ਰਿਹਾ ਸੀ, ਇਹ ਵੇਖਣ ਵਾਸਤੇ ਕਿ ਉਹ ਕਿਸ ਡਿਪਾਰਟਮੈਂਟ ਦੀ ਆ। ਅਚਾਨਕ ਉਹ ਰੁਕੀ ਤੇ ਕਿਸੇ ਦਾ ਇੰਤਜ਼ਾਰ ਕਰਨ ਲੱਗੀ। ਇੰਨੇ ਨੂੰ ਮੇਰੇ ਯਾਰ ਆ ਗਏ, ਕਹਿਣ ਲੱਗੇ, "ਅੱਜ ਕਿਵੇਂ ਕੁੜੀ ਪਿੱਛੇ ਜਨਾਬ?" ਸ਼ਾਇਦ ਉਹਨਾਂ ਨੇ ਇੰਨੀ ਉੱਚੀ ਕਿਹਾ ਕਿ ਉਸਨੇ ਨਜ਼ਰ ਘੁਮਾ ਕੇ ਮੇਰੇ ਵੱਲ ਦੇਖਿਆ, ਪਰ ਸ਼ਾਇਦ ਮੇਰਾ ਵਹਿਮ ਸੀ। ਉਸਦੀ ਸਹੇਲੀ ਆ ਰਹੀ ਸੀ ਪਿੱਛੇ, ਉਸ ਵੱਲ ਦੇਖ ਰਹੀ ਸੀ। ਉਹ ਆਈ ਤੇ ਇਹ ਦੋਵੇਂ ਕਾਲਜ ਵੱਲ ਨੂੰ ਤੁਰ ਗਈਆਂ। ਮੈਂ ਜਾਣਾ ਸੀ ਪਿੱਛੇ, ਪਰ ਮੇਰੇ ਦੋਸਤ ਨਾਲ ਸੀ, ਇਸ ਕਰਕੇ ਮੈਂ ਵੀ ਆਪਣਾ ਬਲਾਕ ਜਿਹੜਾ ਵੱਲ ਤੁਰ ਪਿਆ। ਮੇਰੇ ਯਾਰਾਂ ਨੂੰ ਬਸ ਗੱਲ ਲੱਭ ਗਈ ਸੀ ਹੁਣ ਕੁੜੀ। ਪਤਾ ਕਰਨੀ ਸੀ ਵੀ ਕੌਣ ਐ ਉਹ ਜੋ ਮੈਨੂੰ ਪਸੰਦ ਆਈ। ਹਜੇ ਲੈਕਚਰ ਵਿੱਚ ਟਾਈਮ ਸੀ, ਕੰਟੀਨ ਵੱਲ ਤੁਰ ਪਏ। ਰਸਤੇ ਦੇ ਵਿੱਚ ਫਿਰ ਉਹ ਮਿਲੀ। ਮੇਰਾ ਧਿਆਨ ਉੱਧਰ, ਮੇਰੇ ਯਾਰਾਂ ਨੂੰ ਆਏ ਤਾਂ ਪਤਾ ਸੀ ਵੀ ਕੁੜੀ ਦਾ ਚੱਕਰ ਐ, ਪਰ ਮੈਂ ਕੁੜੀ ਬਾਰੇ ਦੱਸ ਨਹੀਂ ਰਿਹਾ ਸੀ। ਕਹਿੰਦੇ, "ਕੋਈ ਨਹੀਂ, ਤੂੰ ਆਪ ਦੱਸੇਂਗਾ।" ਮੈਂ ਹੱਸ ਕੇ ਗੱਲ ਟਾਲਤੀ ਕਿਹਾ ਤੇ ਅਸੀਂ ਗੇੜਾ ਲਾ ਕੇ ਕਲਾਸ ਦੇ ਵਿੱਚ ਅੱਗੇ ਲੈਕਚਰ ਲੱਗੇ, ਪਰ ਮੇਰਾ ਧਿਆਨ ਸਿਰਫ਼ ਉਸਦੇ ਖ਼ਿਆਲਾਂ ਦੇ ਵਿੱਚ ਸੀ। ਮੇਰੇ ਨਾਲ ਆਲੇ ਕਹਿਣ, "ਬਾਈ, ਕੀ ਗੱਲ ਹੋ ਗਈ, ਅੱਜ ਕੰਟੀਨ ਨਹੀਂ ਜਾਣਾ?" ਮੈਂ ਗਿਆ ਉਹਨਾਂ ਨਾਲ, ਪਰ ਜੀਅ ਨਹੀਂ ਲੱਗ ਰਿਹਾ ਸੀ। ਚੱਲ ਛੁੱਟੀ ਦਾ ਟਾਈਮ ਹੋ ਗਿਆ। ਸਾਡਾ ਲਾਸਟ ਲੈਕਚਰ ਫਰੀ ਹੁੰਦਾ ਸੀ, ਜਿਸ ਕਰਕੇ ਅਸੀਂ ਪਹਿਲਾਂ ਹੀ ਪਾਰਕ ਦੇ ਵਿੱਚ ਬੈਠੇ ਜਾਂਦੇ ਜਾਂ ਫਿਰ ਗੇੜੀਆਂ। ਉਸ ਦਿਨ ਮੈਨੂੰ ਬੱਸਾਂ ਲੱਗਣ ਦੀ ਜਿਹੜੀ ਕਿ ਜ਼ਿਆਦਾ ਹੀ ਉਡੀਕ ਸੀ, ਸ਼ਾਇਦ ਉਸ ਕੁੜੀ ਕਰਕੇ, ਪਰ ਉਸਦੀ ਕਲਾਸ ਉਹ ਇਹ ਸੋਚ ਕੇ ਮੈਂ ਇੰਤਜ਼ਾਰ ਕਰਨ ਲੱਗਾ। ਮੇਰੇ ਨਾਲ ਆਲੇ ਕਹਿਣ ਲੱਗੇ, "ਅੱਜ ਤੈਨੂੰ ਕੀ ਹੋਇਆ?" ਮੈਂ ਚੁੱਪ। ਕੁਝ ਸਮੇਂ ਬਾਅਦ ਬੱਸਾਂ ਲੱਗੀਆਂ ਗਈਆਂ, ਬੱਸਾਂ ਲੱਗ ਗਈਆਂ। ਮੈਂ ਅੱਜ ਪਹਿਲੀ ਵਾਰ ਸਮੇਂ ਤੋਂ ਪਹਿਲਾਂ ਬੱਸ ਕੋਲ ਜਾ ਖੜ੍ਹ।
ਗਿਆ। ਉੱਥੇ ਹੋਰ ਜਾਣ ਪਛਾਣ ਵਾਲੇ ਆ ਖੜ੍ਹ ਗਏ। ਮੇਰਾ ਧਿਆਨ ਸਿਰਫ਼ ਬੱਸ ਵੱਲ। ਉਹ ਆਈ ਬੱਸ ਦੇਖਦੀ-ਦੇਖਦੀ ਆਪਦੀ ਸਹੇਲੀ ਨਾਲ। ਦੇਖਣ ਵਿੱਚ ਹੁਣ ਮੈਨੂੰ ਉਹ ਸ਼ਰਾਰਤੀ ਵੀ ਲੱਗ ਰਹੀ ਸੀ। ਖ਼ੈਰ ਮੈਨੂੰ ਤਾਂ ਬੱਸ ਉਹ ਸਭ ਤੋਂ ਵਧੀਆ ਲੱਗਣ ਲੱਗ ਗਈ ਸੀ। ਉਹ ਬੱਸ ਵਿੱਚ ਕਿੱਟ ਰੱਖ ਕੇ ਆਪਦੀ ਸਹੇਲੀ ਨਾਲ ਤੁਰ ਗਈ। ਕੁਝ ਸਮੇਂ ਬਾਅਦ ਬੱਸਾਂ ਤੁਰਨ ਦਾ ਟਾਈਮ ਹੋ ਗਿਆ। ਉਹ ਆਈ ਤੇ ਆਪਦੀ ਸੀਟ 'ਤੇ ਬੈਠ ਗਈ। ਉਹਦੇ ਨਾਲ ਇੱਕ ਸਕੂਲ ਦੀ ਕੁੜੀ ਬੈਠੀ ਸੀ। ਉਹ ਸਵੇਰੇ ਵਾਂਗ ਦੋਵੇਂ ਹੈੱਡਫੋਨ ਲਗਾ ਕੇ ਬੈਠ ਗਈ। ਮੈਂ ਉਸਦੀ ਪਿਛਲੀ ਸੀਟ 'ਤੇ ਬੈਠ ਗਿਆ ਤੇ ਉਸ ਵੱਲ ਦੇਖੀ ਹੀ ਜਾ ਰਿਹਾ ਸੀ। ਮੈਂ ਬਹਾਨੇ ਨਾਲ ਉਸਨੂੰ ਬੁਲਾਇਆ ਤੇ ਕਿਹਾ ਜੀ ਕਿ ਸ਼ੀਸ਼ਾ ਖੋਲ੍ਹ ਦੋ, ਪਰ ਉਹਦੀ ਆਪਦੀ ਨਾਲ ਵਾਲੀ ਨੂੰ ਕਹਿ ਤਾ, ਉਹਨੇ ਖੋਲ੍ਹਤਾ ਸ਼ੀਸ਼ਾ। ਉਹਦਾ ਪਿੰਡ ਆ ਗਿਆ, ਉਹ ਉਤਰ ਗਈ ਪਰ ਮੇਰੇ ਵੱਲ ਬਿਲਕੁਲ ਨਹੀਂ ਦੇਖਿਆ। ਮੈਂ ਹੈਰਾਨ ਵੀ ਕੋਈ ਕੁੜੀ ਪਹਿਲੀ ਵਾਰ ਮੈਨੂੰ ਇਗਨੋਰ ਕਰ ਰਹੀ ਹੈ। ਹੁਣ ਉਹਦੇ ਬਾਰੇ ਜਾਣਨ ਦੀ ਇੱਛਾ ਹੋਰ ਪੱਕੀ ਹੋ ਗਈ ਸੀ। ਮੇਰਾ ਵੀ ਪਿੰਡ ਆ ਗਿਆ ਤੇ ਮੈਂ ਵੀ ਉਤਰ ਗਿਆ। ਦਿਲ ਦਿਮਾਗ ਦੇ ਵਿੱਚ ਸਿਰਫ਼ ਉਹੀ ਸੀ। ਘਰੇ ਗਿਆ, ਮੰਮੀ ਨੇ ਖਾਣਾ ਖਾਣ ਨੂੰ ਕੁਝ ਦਿੱਤਾ ਤੇ ਫਰੈਸ਼ ਹੋ ਕੇ ਮੈਂ ਖੇਤ ਤੁਰ ਗਿਆ। ਮੈਨੂੰ ਉਸ ਬਾਰੇ ਕੁਝ ਵੀ ਨਹੀਂ ਸੀ ਪਤਾ। ਮੇਰਾ ਇੱਕ ਦੋਸਤ ਮੇਰਾ ਗੁਆਂਢੀ ਸੀ, ਉਹ ਵੀ ਖੇਤ ਗਿਆ, ਆਪਦੀ ਸਹੇਲੀ ਦੀਆਂ ਗੱਲਾਂ ਕਰਨ ਲੱਗ ਗਿਆ। ਮੈਂ ਅੱਜ ਉਸਦੀਆਂ ਗੱਲਾਂ ਸੁਣਨ ਦੇ ਵਿੱਚ ਬੋਰ ਨਹੀਂ ਹੋਇਆ। ਮੈਂ ਉਹਦੇ ਲਵ ਸਟੋਰੀ ਤਾਂ ਜਾਣਦਾ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਪਿਆਰ ਕੀ ਹੁੰਦਾ। ਮੈਂ ਪੁੱਛ ਹੀ ਲਿਆ ਕਿ ਮੈਨੂੰ ਕਿਵੇਂ ਪਤਾ ਲੱਗੂ ਮੈਨੂੰ ਪਿਆਰ ਹੋ ਗਿਆ ਹੈ? ਉਹ ਹੈਰਾਨ ਵੀ ਤੂੰ ਆਹ ਪੁੱਛ ਰਿਹਾਂ? ਮੈਂ ਕਿਹਾ, ਦੱਸ ਬਾਈ। ਉਸਨੇ ਕਿਹਾ, ਅੱਜ ਕਿਵੇਂ ਇੰਨੇ ਜਨਾਬ ਸਵਾਲ, ਕਾਲਜ ਵਿੱਚ ਵੀ ਕਾਫ਼ੀ ਖੋਇਆ-ਖੋਇਆ ਸੀ, ਗੱਲ ਕੀ ਐ ਤਾਂ ਦੱਸ। ਮੈਂ ਕਿਹਾ, ਯਾਰ ਕੋਈ ਗੱਲ ਨਹੀਂ, ਅੱਜ ਉਹੀ ਪੁੱਛ ਲਿਆ ਵੀ ਕਿਵੇਂ ਹੁੰਦਾ ਪਿਆਰ, ਤੂੰ ਤਾਂ ਐਕਸਪੀਰੀਅੰਸ ਕੀਤਾ, ਮੈਂ ਉਹੀ ਪੁੱਛ ਲਿਆ। ਉਹ ਕਹਿੰਦਾ, ਨਾ ਯਾਰ ਕੋਈ ਗੱਲ ਤਾਂ ਹੈਗੀ ਐ। ਕਹਿੰਦਾ, ਇੱਕ ਗੱਲ ਦੱਸ, ਜਿੱਦਣ ਮੈਨੂੰ ਤੇਰੀ ਭਾਬੀ ਪਸੰਦ ਆਈ ਸੀ, ਮੈਂ ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀ? ਮੈਂ ਚੁੱਪ। ਉਹ ਕਹਿੰਦਾ, ਯਾਰ ਭਰਾ ਨਹੀਂ ਮੈਂ ਤੇਰਾ, ਜੇ ਕੋਈ ਕੁੜੀ ਪਸੰਦ ਐ ਤਾਂ ਦੱਸ। ਮੈਂ ਡਰਦਾ ਸੀ ਇਹਨਾਂ ਨੇ ਮਜ਼ਾਕ ਉਡਾਉਣਾ, ਉਹ ਤਾਂ ਮੇਰੇ ਵੱਲ ਦੇਖਦੀ ਵੀ ਨਹੀਂ, ਮੈਨੂੰ ਤਾਂ ਸਿਰਫ਼ ਉਸਦਾ ਚਿਹਰਾ ਹੀ ਯਾਦ ਐ। ਨਾ ਨਾਮ ਪਤਾ ਨਾ ਕਲਾਸ। ਮੈਨੂੰ ਸੋਚਦੇ ਨੂੰ ਦੇਖ ਕੇ ਕੀ ਕਿਹਾ। ਉਸਨੇ ਹੱਸਦੇ ਨੇ, ਪਤਾ ਮੈਨੂੰ ਕੋਈ ਤਾਂ ਗੱਲ ਐ ਯਾਰ, ਪਰ ਜੇ ਤੂੰ ਨਹੀਂ ਦੱਸਣੀ ਤਾਂ ਯਾਰ ਮਰਜ਼ੀ ਐ, ਜਿਸ ਦਿਨ ਪਿਆਰ ਹੋਊ ਤੈਨੂੰ, ਤੈਨੂੰ ਆਪੇ ਹੀ ਅਹਿਸਾਸ ਹੋ ਜਾਊ। ਇਹ ਗੱਲ ਕਹਿ ਕੇ ਉਸਨੇ ਮੇਰੀ ਬੇਚੈਨੀ ਹੋਰ ਵਧਾ ਤੀ।
ਵੀ ਕਿਤੇ ਮੈਨੂੰ ਵੀ ਉਸਦੇ ਨਾਲ ਪਿਆਰ ਹੋ ਗਿਆ। ਰਾਤ ਦੇ 8 ਵਜੇ ਸੀ। ਮੈਂ ਤੇ ਮੇਰਾ ਯਾਰ ਘਰ ਨੂੰ ਤੁਰ ਪਏ। ਉਹਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਖੁਸ਼ੀ ਸੀ। ਮੈਂ ਪੁੱਛਣਾ ਚਾਹਿਆ, ਪਰ ਉਸਦੇ ਸਵਾਲਾਂ ਬਾਰੇ ਸੋਚ ਕੇ ਚੁੱਪ ਕਰ ਗਿਆ। ਘਰ ਆ ਕੇ ਨਹਾ ਧੋ ਕੇ ਰੋਟੀ ਖਾਧੀ। ਅੱਜ ਬਿਨਾਂ ਕਿਸੇ ਸਵਾਲ ਜਵਾਬ ਕੀਤੇ ਮੈਂ ਆਪਣੇ ਕਮਰੇ ਵਿੱਚ ਗਿਆ ਤੇ ਰਜ਼ਾਈ ਲੈ ਕੇ ਸੌਣ ਦੀ ਕੋਸ਼ਿਸ਼ ਕੀਤੀ, ਪਰ ਦਿਮਾਗ ਦਿਲ ਦੇ ਵਿੱਚ ਸਿਰਫ਼ ਉਹੀ ਸੀ। ਵਟਸਐਪ 'ਤੇ ਕਿੰਨੇ ਹੀ ਮੈਸੇਜ ਆਏ ਪਏ ਸੀ, ਕੁਝ ਮੈਸੇਜ ਫੇਸਬੁੱਕ 'ਤੇ, ਪਰ ਅੱਜ ਮੈਨੂੰ ਰੋਜ਼ ਦੀ ਤਰ੍ਹਾਂ ਉਹਨਾਂ ਮੈਸੇਜਾਂ ਨੂੰ ਪੜ੍ਹਨ ਦੀ ਕਾਹਲੀ ਨਹੀਂ ਸੀ। ਮੈਂ ਪਹਿਲਾਂ ਕਦੇ ਪਿਆਰ ਵਾਲੇ ਗੀਤ ਨਹੀਂ ਸੀ, ਪਰ ਅੱਜ ਮੈਨੂੰ ਯੂਟਿਊਬ ਦੀ ਲੋੜ ਪਈ ਉਸ ਤਰ੍ਹਾਂ ਦੇ ਗੀਤ ਸੁਣਨ ਵਾਸਤੇ। ਮੈਂ ਹੈੱਡਫੋਨ ਲਾ ਕੇ ਪੈ ਗਿਆ ਤੇ ਉਸ ਬਾਰੇ ਸੋਚਣ ਲੱਗਾ। ਅੱਜ ਪਹਿਲੀ ਵਾਰ ਮੈਂ ਪੜ੍ਹਿਆ ਨਹੀਂ ਤੇ ਨਾ ਹੀ ਕਿਸੇ ਨਾਲ ਕੋਈ ਹਾਸਾ ਮਜ਼ਾਕ ਕੀਤਾ। ਮੰਮੀ ਦੁੱਧ ਲੈ ਕੇ ਆਈ। ਮੈਂ ਕਿਹਾ, ਮੈਂ ਨਹੀਂ ਪੀਣਾ। ਮਾਤਾ ਨੇ ਫਿਕਰ ਨਾਲ ਪੁੱਛਿਆ, ਕੀ ਗੱਲ ਹੋ ਗਈ ਮੇਰੇ ਸ਼ੇਰ ਪੁੱਤ ਨਾਲ? ਮੈਂ ਕਿਹਾ, ਕੁਝ ਨਹੀਂ ਮੰਮੀ। ਉਹਨਾਂ ਨੇ ਫਿਕਰ ਕਿਹਾ, ਫਿਰ ਕਿਹਾ, ਅੱਜ ਨਾ ਮੋਬਾਈਲ 'ਤੇ ਚੈਟਿੰਗ, ਨਾ ਕਿਤਾਬਾਂ, ਤਬੀਅਤ ਤਾਂ ਠੀਕ ਹੈ? ਮੈਂ ਕਿਹਾ, ਹਾਂਜੀ ਮੰਮੀ, ਮੈਂ ਠੀਕ ਆਂ, ਬਸ ਅੱਜ ਥੱਕ ਗਿਆ, ਉੱਤੋਂ ਠੰਢ ਕਿੰਨੀ ਆ। ਮੰਮੀ ਨੇ ਹੱਸਦੀ ਨੇ ਕਿਹਾ, ਚੰਗਾ ਸੌਂ ਜਾ ਫਿਰ। ਮੈਂ ਮਾਤਾ ਨੂੰ ਜਾਂਦੀ ਜਾਂਦੀ ਨੂੰ ਕਿਹਾ, ਲਾਈਟ ਬੰਦ ਕਰਕੇ ਤੇ ਦਰਵਾਜ਼ਾ ਬੰਦ ਕਰ ਦਿਓ। ਕਿੰਨਾ ਸਮਾਂ ਇੱਕ ਹੀ ਗੀਤ ਰਿਪੀਟ 'ਤੇ ਚੱਲਦਾ ਰਿਹਾ। ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ, ਬਸ ਹੋਰ ਹੀ ਅਜੀਬ ਜਿਹੀ ਫੀਲਿੰਗ ਸੀ। ਇਹੋ ਜਿਹੀ ਪਹਿਲੀ ਵਾਰ ਆਈ ਸੀ ਮੈਨੂੰ। 12-1 ਵੱਜ ਗਏ ਤੱਕ ਖੁੱਲ੍ਹੀਆਂ ਅੱਖਾਂ ਅੱਗੇ ਸਿਰਫ਼ ਉਹੀ ਘੁੰਮ ਰਹੀ ਸੀ। ਫਿਰ ਨੀਂਦ ਆ ਗਈ। ਸਵੇਰੇ ਮੰਮੀ ਚਾਹ ਲੈ ਕੇ ਆਈ ਤੇ ਉੱਠਿਆ। ਮੈਂ ਮੰਮੀ ਨੂੰ ਗੁੱਡ ਮਾਰਨਿੰਗ ਵਿਸ਼ ਕੀਤੀ ਤਾਂ ਮਾਤਾ ਨੇ ਟਾਈਮ ਦੱਸਿਆ। ਮੇਰੇ ਕਿੰਨੇ ਹੀ ਕੰਮ ਰਹਿ ਗਏ, ਉਹ ਬਾਪ ਨੇ ਕੀਤੇ। 7 ਵੱਜ ਗਏ ਸੀ ਤੇ 8 ਵਜੇ ਮੇਰੀ ਬੱਸ ਆਉਂਦੀ ਸੀ। ਨਾ ਤਾਂ ਮੈਂ ਫੋਨ ਚਾਰਜਿੰਗ ਕੀਤਾ, ਨਾ ਹੀ ਕਿਤਾਬਾਂ ਕਿੱਟ ਵਿੱਚ ਰੱਖੀਆਂ। ਬਸ ਬਾਪੂ ਨੂੰ ਗੁੱਡ ਮਾਰਨਿੰਗ ਵਿਸ਼ ਕਰਕੇ ਕਾਲਜ ਜਾਣ ਦੀ ਤਿਆਰੀ ਕਰਨ ਲੱਗਾ। ਬੁਰਸ਼ ਕੀਤਾ ਤੇ ਨਹਾ ਕੇ ਤਿਆਰ ਹੋ ਗਿਆ। ਸੋਹਣਾ ਤਾਂ ਖੈਰ ਮੈਂ ਪਹਿਲਾਂ ਵੀ ਬਣ ਕੇ ਜਾਂਦਾ ਸੀ, ਪਰ ਅੱਜ ਅਜੀਬ ਜਿਹੀ ਖੁਸ਼ੀ ਸੀ ਚਿਹਰੇ 'ਤੇ ਵੀ ਫਿਰ ਵੀ ਉਸਦੇ ਦਰਸ਼ਨ ਹੋਣਗੇ। ਮੈਂ ਆਪਦਾ ਮੋਬਾਈਲ, ਬੂਟਾਂ, ਰੁਮਾਲ ਚੱਕਿਆ ਤੇ ਮਾਤਾ ਨੇ ਟਿਫਨ ਫੜਾ ਦਿੱਤਾ। ਮੈਂ ਉਵੇਂ ਹੀ ਕਿੱਟ ਵਿੱਚ ਪਾ ਲਿਆ। ਮਾਤਾ ਨੂੰ ਬਾਏ ਕਹਿ ਕੇ ਮੈਂ ਆਪਦੇ ਸਟਾਪ 'ਤੇ ਆਪਣੇ ਦੋਸਤ ਨਾਲ ਤੁਰ ਗਿਆ। ਉਹੀ ਰੋਜ਼ ਵਾਂਗ ਅਸੀਂ ਗੱਲਾਂ ਕੀਤੀਆਂ। ਇੰਨੇ ਨੂੰ ਬੱਸ ਆ ਗਈ। ਅੱਜ ਮੈਂ ਵਟਸਐਪ ਵੀ ਨਹੀਂ ਸੀ ਚੈੱਕ ਕੀਤਾ। ਨਾਲ ਵਾਲੇ ਨੇ ਕਿਹਾ ਕਿ ਯਾਰ, ਰਾਤ ਕਿੰਨੇ ਮੈਸੇਜ ਕੀਤੇ, ਤੇਰਾ ਨੈੱਟ ਔਨ ਸੀ, ਪਰ ਰਿਪਲਾਈ ਨਹੀਂ ਤੂੰ ਕੀਤਾ। ਮੈਂ ਕਿਹਾ, ਬਾਈ। ਉਹਨੇ ਹੱਸ ਕੇ ਕਿਹਾ, ਕੋਈ ਨਹੀਂ, ਪਿਆਰ ਦੀ ਸ਼ੁਰੂਆਤ ਆ ਹਜੇ ਤਾਂ। ਮੈਂ ਵੀ ਸ਼ਰਮਾ ਜਿਹਾ ਗਿਆ, ਪਤਾ ਨਹੀਂ ਕਿਉਂ।
ਉਹਨਾਂ ਨੇ ਕਿਹਾ, ਹੁਣ ਤਾਂ ਦੇਖ ਲੈ ਕੀ ਹੋਈ ਜਾਂਦਾ ਗਰੁੱਪ ਦੇ ਵਿੱਚ। ਮੈਂ ਵਟਸਐਪ ਓਪਨ ਕੀਤਾ, 1000 ਮੈਸੇਜ। ਮੈਂ ਕਿਹਾ, ਕੀ ਗੱਲ ਹੋ ਗਈ ਸੀ ਰਾਤ ਇੰਨੇ ਮੈਸੇਜ? ਕਹਿੰਦਾ ਕੁਝ ਨਹੀਂ, ਦੂਜੀ ਪਾਰਟੀ ਦੇ ਕੁਝ ਬੰਦਿਆਂ ਨੇ ਆਪਣੇ ਕੁਝ ਬੰਦੇ ਕੁੱਟ ਤੇ। ਮੈਂ ਕਿਹਾ, ਮੈਨੂੰ ਕਾਲ ਨਹੀਂ ਕੀਤੀ? ਕਹਿੰਦਾ, ਬਾਈ ਕਾਲ ਹਿਸਟਰੀ ਦੇਖ। ਮੈਂ ਕਿਹਾ, ਯਾਰ ਰਾਤ? ਕਹਿੰਦਾ ਕੋਈ ਨਹੀਂ ਯਾਰ, ਮੈਂ ਸਮਝ ਸਕਦਾ। ਮੈਂ ਹੈਰਾਨ ਵੀ ਇਹਨਾਂ ਨੂੰ ਕੀ ਹੋ ਗਿਆ। ਪਿਛਲੀ ਸੀਟ ਆਲੇ ਨੇ ਕਿਹਾ, ਬਾਈ ਵਟਸਐਪ ਗਰੁੱਪ ਵਿੱਚ ਮੈਸੇਜ ਪੜ੍ਹ। ਮੈਂ ਮੈਸੇਜ ਦੇਖਣ ਲੱਗਿਆ, ਕੋਈ ਲੜਾਈ ਨਹੀਂ ਸੀ ਹੋਈ। ਮੈਂ ਅਚਾਨਕ ਬੋਲਿਆ। ਆਸ-ਪਾਸ ਦੇ ਜਿੰਨੇ ਗਰੁੱਪ ਵਿੱਚ ਐਡ ਸੀ, ਸਭ ਹੱਸਣ ਲੱਗੇ। ਇੱਕ ਕਹਿੰਦਾ, ਬਾਈ ਅੱਜ ਮੈਂ ਪਾਰਟੀ ਕਰੂੰ, ਵੱਡੀ ਕੰਟੀਨ ਆਜਿਓ 12:30। ਮੈਂ ਹੈਰਾਨ ਵੀ ਕਿਸ ਦਾ ਬਰਥਡੇ ਐ। ਦੂਜਾ ਬੋਲਿਆ, ਨਾ ਬਾਈ ਤੈਨੂੰ ਕੋਈ ਕੁੜੀ ਪਸੰਦ ਆਈ ਐ ਇਸ ਖੁਸ਼ੀ ਦੇ ਵਿੱਚ। ਮੈਂ ਕਿਹਾ, ਨਾ ਇਹੋ ਜਿਹੀ ਕੋਈ ਗੱਲ ਨਹੀਂ। ਗੱਲਾਂ-ਗੱਲਾਂ ਦੇ ਵਿੱਚ ਕਾਲਜ ਆ ਗਿਆ। ਅਸੀਂ ਬੱਸ ਉਤਰੇ। ਮੇਰੀ ਨਜ਼ਰ ਅੱਜ ਫਿਰ ਉਸਦਾ ਦੀਦਾਰ ਮੰਗਦੀਆਂ ਸੀ। ਸਾਡੇ ਬਲਾਕ ਦੇ ਵਿੱਚ ਜੋ ਰਸਤਾ ਸੀ, ਉਸ ਰਸਤੇ ਵਿੱਚ ਉਸਦਾ ਬਲਾਕ ਸੀ। ਮੈਂ ਕਿੱਟ ਆਵਦੇ ਨਾਲ ਆਲੇ ਨੂੰ ਫੜਾ ਕੇ ਉਸਦੇ ਬਲਾਕ ਦੇ ਮੋੜ 'ਤੇ ਖੜ੍ਹ ਗਿਆ ਆਪਣੀ ਬੇਲੀ ਨਾਲ। ਉਹ ਕਹਿੰਦਾ, ਬਾਈ ਗੱਲ ਤਾਂ ਬਣਜੂ ਤੇਰੀ, ਪਰ ਭਾਬੀ ਤਾਂ ਦਿਖਾ। ਮੈਂ ਕਿਹਾ, ਯਾਰ ਜਿੱਦੇ ਲੱਭ ਗਈ ਦਿਖਾ ਵੀ ਦਿਊਂ ਤੇ ਮਿਲਾ ਵੀ ਦਿਊਂ। ਅਚਾਨਕ ਉਹ ਆਈ, ਮੇਰੇ ਦਿਲ ਨੂੰ ਚੈਨ ਪੈ ਗਿਆ। ਮੇਰੇ ਚਿਹਰੇ 'ਤੇ ਖੁਸ਼ੀ। ਉਹ ਆਵਦੀਆਂ ਦੋ ਸਹੇਲੀਆਂ ਨਾਲ ਸੀ। ਮੇਰੇ ਨਾਲ ਆਲਾ ਸਮਝ ਗਿਆ ਵੀ ਇਹਨਾਂ ਕੁੜੀਆਂ ਵਿੱਚੋਂ ਹੀ ਕੋਈ ਕੁੜੀ ਐ। ਕਲਾਸ ਦਾ ਟਾਈਮ ਹੋ ਗਿਆ। ਅੱਜ ਵੀ ਦਿਨ ਉਵੇਂ ਹੀ ਲੰਘ ਗਿਆ। ਉਹੀ ਅਹਿਸਾਸ ਮੇਰੇ ਦਿਲ ਦੇ ਦਰਵਾਜ਼ੇ ਵਿੱਚ ਖੜ੍ਹ ਕੇ ਦਸਤਕ ਦਿੰਦਾ। ਮੇਰੇ ਯਾਰ ਕਹਿਣ ਵੀ ਹੱਸਦੇ ਕਿਹੜੀ ਕੁੜੀ ਐ, ਪਰ ਮੈਂ ਜਿੰਨਾ ਟਾਈਮ ਉਸ ਬਾਰੇ ਜਾਣ ਨਹੀਂ ਸੀ ਲੈਂਦਾ, ਓਨਾ ਟਾਈਮ ਨਹੀਂ ਦੱਸ ਸਕਦਾ ਕਿਸੇ ਨੂੰ। ਪਰ ਮੈਨੂੰ ਕੀ ਪਤਾ ਸੀ ਕਿ ਉਹਨਾਂ ਨੂੰ ਦੱਸੇ ਬਿਨਾਂ ਕੋਈ ਮੂੰਹ ਸਿਰ ਨਹੀਂ ਬਣਦਾ ਸੀ। ਇੱਕ ਮਹੀਨੇ ਦੇ ਕਰੀਬ ਸਮਾਂ ਲੰਘ ਗਿਆ। ਮੇਰਾ ਰੋਜ਼ ਉਸਨੂੰ ਦੇਖ ਲੈਣਾ ਤੇ ਉਸਦਾ ਰੋਜ਼ ਹੀ ਧਿਆਨ ਨਾ ਦੇਣਾ। ਜਦੋਂ ਮੈਨੂੰ ਕੋਈ ਗੱਲ ਬਣਦੀ ਨਾ ਦਿਸੀ, ਮੈਂ ਅਖੀਰ ਆਪਣੇ ਖਾਸ ਦੋਸਤਾਂ ਨੂੰ ਦੱਸੀ ਗੱਲ। ਉਹ ਹੱਸਣ ਲੱਗੇ। ਕਹਿੰਦੇ, ਚੱਲ ਭਾਬੀ ਦਿਖਾਈਂ, ਸਾਰੀ ਡਿਟੇਲ ਦੱਸਾਂਗਾ ਬਾਈ, ਫਿਰ ਦਿਲ 'ਤੇ ਨਾ ਲਾਈਂ ਜੇ ਨਾ ਕਰੇਗੀ। ਦੂਜਾ ਬੋਲਦਾ, ਵੀਰੇ ਨੂੰ ਨਾ, ਐਵੇਂ ਹੀ ਨਹੀਂ ਹੋ ਸਕਦਾ, ਆਪਣੇ ਸਭ ਵਿੱਚੋਂ ਘੈਂਟ ਵੀਰਾ ਇਹੀ ਹੈ। ਮੈਂ ਕਿਹਾ, ਬੱਸ-ਬੱਸ ਹਵਾ ਨਹੀਂ। ਮੈਂ ਛੁੱਟੀ ਸਮੇਂ ਆਵਦੇ ਨਾਲ ਵਾਲਿਆਂ ਨੂੰ ਉਸ ਦੇ ਦਰਸ਼ਨ ਕਰਵਾ ਤੇ। ਕਹਿੰਦੇ, ਵੀਰੇ ਕੁੜੀ ਤਾਂ ਬਹੁਤ ਸੋਹਣੀ ਹੈ ਤੇ ਮਾਸੂਮ ਜਿਹੀ ਵੀ ਹੈ। ਮੈਂ ਕਿਹਾ, ਬੱਸ-ਬੱਸ ਉਹ ਮੇਰੀ ਪਸੰਦ ਐ, ਥੋੜ੍ਹੀ ਸਭ ਦੀ ਭਾਬੀ ਐ। ਖੈਰ ਉਹਨਾਂ ਦੀਆਂ ਸਭ ਦੀਆਂ ਸਹੇਲੀਆਂ ਹੈਗੀਆਂ ਸੀ, ਮੈਂ ਈ ਇਕੱਲਾ ਬਿਨਾਂ ਸਹੇਲੀ ਵਾਲਾ ਸੀ। ਉਸਦੇ ਬਾਅਦ ਮੈਨੂੰ ਬੱਸ ਇੰਤਜ਼ਾਰ ਸੀ, ਕਦੋਂ ਉਸ ਬਾਰੇ ਪਤਾ ਲੱਗੇ। 2 ਦਿਨ ਬਾਅਦ ਹੀ ਮੇਰੇ ਯਾਰਾਂ ਦੀਆਂ ਸਹੇਲੀਆਂ ਕਰਕੇ ਉਸ ਬਾਰੇ ਮੈਨੂੰ ਪਤਾ ਲੱਗ ਗਿਆ। ਉਸ ਦਾ ਨਾਮ, ਉਹ BSc non medical first year ਦੀ ਸਟੂਡੈਂਟ ਸੀ। ਉਹਦਾ ਪਿੰਡ, ਘਰ ਦਾ ਪਤਾ ਸਭ ਕੁਝ ਦੱਸਤਾ ਸੀ। ਮੈਨੂੰ ਉਹਨਾਂ ਤੋਂ ਇਹੀ ਉਮੀਦ ਸੀ। ਮੈਂ ਖੁਸ਼ ਸੀ ਕਿਉਂਕਿ ਉਹ ਮੇਰੇ ਲੈਵਲ ਦੀ ਵੀ ਸੀ। ਬਸ ਹੁਣ ਉਸਦਾ ਨਾਮ ਦਾ ਨਹੀਂ ਸੀ ਪਤਾ। ਹੌਲੀ-ਹੌਲੀ ਮੇਰੇ ਸਾਰੇ ਯਾਰਾਂ ਨੂੰ ਪਤਾ ਲੱਗ ਗਿਆ ਕਿ ਮੇਰੀ ਪਸੰਦ ਉਹ ਹੈ। ਉਹਨਾਂ ਨੇ ਮੈਨੂੰ ਉਸ ਬਾਰੇ ਦੱਸਣਾ, ਵੀਰੇ ਅੱਜ ਭਾਬੀ ਇੱਥੇ ਖੜ੍ਹੀ ਸੀ, ਆਹ ਪਾ ਕੇ ਆਈ ਸੀ। ਮੇਰੇ ਵੀ ਦਿਲ ਖੁਸ਼ ਹੋ ਜਾਂਦਾ ਸੀ। ਜਿਸ ਦਿਨ ਮੇਰੀ ਤੇ ਉਹਦੀ ਮੈਚਿੰਗ ਹੋ ਜਾਂਦੀ। ਮੈਂ ਆਪਦੇ ਇੱਕ ਬੇਲੀ ਨੂੰ ਫਰਮਾਇਸ਼ ਪਾਈ ਵੀ ਉਸ ਨਾਲ ਹਾਏ ਹੈਲੋ ਕਰਨੀ ਐ। ਉਹ ਕਹਿੰਦਾ, ਬਾਈ ਕੋਈ ਚੱਕਰ ਹੀ ਨਹੀਂ। ਮੈਂ ਕਿਹਾ, ਕਿਵੇਂ ਹੋਊ ਇਹ ਸਭ? ਉਸਨੇ ਦੱਸਿਆ ਕਿ ਮੇਰੀ ਸਹੇਲੀ ਵੀ ਉਸੇ ਬੱਸ ਵਿੱਚ ਆਉਂਦੀ ਐ, ਮੈਂ ਉਹਨੂੰ ਕਹਿ ਦੂੰ, ਬਾਕੀ ਬਾਈ ਉਹ ਵੀ ਤੈਨੂੰ ਜਾਣਦੀ ਐ। ਮੈਂ ਹੱਸ ਕੇ ਕਿਹਾ, ਯਾਰ ਤੁਹਾਡੇ ਵਰਗੇ ਯਾਰ ਹੋਣ ਤਾਂ ਕਿਸ ਗੱਲ ਦੀ ਟੈਨਸ਼ਨ ਐ। ਹੁਣ ਮੈਨੂੰ ਇੰਤਜ਼ਾਰ ਸੀ ਕੱਲ੍ਹ ਦਾ। ਘਰ ਆ ਗਿਆ ਤੇ ਕੱਲ੍ਹ ਦੀ ਉਡੀਕ ਦੇ ਵਿੱਚ ਖੁਸ਼ੀ-ਖੁਸ਼ੀ ਸਭ ਕੰਮ ਕਰਤੇ ਤੇ ਸਵੇਰੇ ਦਾ ਇੰਤਜ਼ਾਰ ਕਰਨ ਲੱਗਾ। ਉਹ ਕਹਿੰਦਾ, ਚੰਗਾ ਮਾਫ਼ੀ। ਸਭ ਆ ਗਈ। ਸਭ ਨੇ ਕਿਹਾ, ਅੱਜ ਚਮਕ ਜ਼ਿਆਦਾ ਹੀ ਆ ਰਿਹਾ ਹੈ। ਮੈਨੂੰ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਲੱਭ ਰਿਹਾ। ਕਾਲਜ ਵੀ ਆ ਗਿਆ। ਅਸੀਂ ਇੰਤਜ਼ਾਰ ਕਰਨ ਲੱਗੇ। ਉਸ ਦੇ ਬਲਾਕ ਅੱਗੇ ਖੜ੍ਹ ਗਏ। ਉਹਦੇ 'ਤੇ ਨਜ਼ਰ ਪਈ। ਅੱਜ ਉਹ ਵੀ ਕੁਝ ਜ਼ਿਆਦਾ ਹੀ ਸੋਹਣੀ ਲੱਗ ਰਹੀ ਸੀ। 9 ਵੱਜ ਗਏ ਸੀ, ਪਰ ਉਹ ਅੱਜ ਕਲਾਸ ਦੇ ਵਿੱਚ ਨਾ ਗਈ। ਮੈਂ ਵੀ ਆਪਦੇ ਨਾਲ ਵਾਲੇ ਨੂੰ ਕਿਹਾ, ਅੱਜ ਨਹੀਂ ਲਾਉਂਦੇ ਕਲਾਸ? ਉਹ ਬੋਲਦਾ, ਯਾਰ ਕੁੜੀ ਪਿੱਛੇ ਕਲਾਸ ਛੱਡ ਰਿਹਾਂ। ਮੈਂ ਹੱਸ ਕੇ ਕਿਹਾ, ਤੂੰ ਬੱਸ ਕਰ, ਪਤਾ ਤੇਰਾ ਵੀ ਮੈਨੂੰ। ਅਸੀਂ ਵੀ ਉਸ ਪਿੱਛੇ ਕੰਟੀਨ ਵੱਲ ਤੁਰ ਪਏ। ਸ਼ਾਇਦ ਉਸਦੀ ਸਹੇਲੀ ਦਾ ਬਰਥਡੇ ਸੀ। ਉਹਨਾਂ ਨੇ ਪਾਰਟੀ ਜਿਹੀ ਕੀਤੀ ਸੀ। ਕੇਕ ਇੱਕ ਦੂਜੇ ਦੇ ਚਿਹਰੇ 'ਤੇ ਲਾਏ ਸੀ ਤੇ ਕੁਝ ਫੋਟੋਆਂ ਖਿੱਚੀਆਂ। ਕਿੰਨਾ ਹੀ ਚਿਰ ਹਾਈ ਸਭ ਚੱਲਦਾ ਰਿਹਾ। ਉਹਨਾਂ ਦੀ ਇਸ ਪਾਰਟੀ ਦੇ ਵਿੱਚ ਬਸ 10 ਕੁ ਜਾਣੇ ਹੀ ਸੀ, ਜਿਨ੍ਹਾਂ ਵਿੱਚੋਂ ਕੁਝ ਮੁੰਡੇ ਵੀ ਸੀ। ਮੇਰੇ ਨਾਲ ਵਾਲਾ ਬੋਲਦਾ, ਭਾਬੀ ਕਿਸੇ ਦੇ ਨਾਲ ਜੇ ਗਲਤ ਗੱਲਬਾਤ ਹੋਈ ਫੇਰ? ਦੋਸਤੋ, ਬਾਕੀ ਦਾ ਪਾਰਟ ਅਗਲੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ। ਇਹ ਦੱਸਣਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਨੂੰ।